Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਦੇ ਫੈਸਲੇ ਤੋਂ ਬਾਅਦ ਇਸ ਦਾ ਵਿਰੋਧ ਜਿੱਥੇ ਇੱਕ ਪਾਸੇ ਸਰਕਾਰ ਵੱਲੋਂ ਕੀਤਾ ਜਾ ਰਿਹਾ, ਖੁਦ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਫੈਸਲੇ ਦਾ ਵਿਰੋਧ ਕਰ ਚੁੱਕੇ ਨੇ। ਭਗਵੰਤ ਸਿੰਘ ਮਾਨ ਵੱਲੋਂ ਸਾਫ਼ ਤੌਰ ਤੇ ਮਨਾ ਵੀ ਕੀਤਾ ਗਿਆ ਸੀ ਕਿ ਅਸੀਂ ਹਰਿਆਣਾ ਨੂੰ ਵਾਧੂ ਪਾਣੀ ਨਹੀਂ ਦੇ ਸਕਦੇ, ਕਿਉਂਕਿ Punjab ਦੀਆਂ ਲੋੜਾਂ ਹੀ ਪੂਰੀਆਂ ਨਹੀਂ ਹੋ ਰਹੀਆਂ, Punjab ਕੋਲ ਉਚਿਤ ਮਾਤਰਾ ਦੇ ਵਿੱਚ ਪਾਣੀ ਨਹੀਂ ਹੈ, ਇਸ ਕਰਕੇ ਵਾਧੂ ਪਾਣੀ ਕਿਸੇ ਵੀ ਸੂਬੇ ਨੂੰ ਨਹੀਂ ਦਿੱਤਾ ਜਾ ਸਕਦਾ। ਤੇ ਉਸ ਤੋਂ ਬਾਅਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇਹ ਫੈਸਲਾ ਲਿਆ ਗਿਆ ਸੀ, ਜਿਸ ਦੇ ਵਿੱਚ ਰਾਜਸਥਾਨ, ਹਰਿਆਣਾ ਅਤੇ ਦਿੱਲੀ ਦੇ ਜਿਹੜੇ ਮੈਂਬਰ ਨੇ, ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਵੇ, ਮਨੁੱਖਤਾ ਦੇ ਆਧਾਰ ਤੇ ਪਾਣੀ ਦਿੱਤੇ ਜਾਣ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪਾਣੀ ਛੱਡਣ ਦਾ ਫੈਸਲਾ ਲਿਆ ਗਿਆ, ਜਿਸ ਦਾ Punjab ਸਰਕਾਰ ਵੱਲੋਂ ਤਾਂ ਵਿਰੋਧ ਕੀਤਾ ਹੀ ਜਾ ਰਿਹਾ ਹੈ। ਇਸ ਦੇ ਨਾਲ ਹੀ ਹੁਣ ਕਿਸਾਨ ਜਥੇਬੰਦੀਆਂ ਵੀ ਇਸ ਦੇ ਵਿਰੋਧ ਦੇ ਵਿੱਚ ਉਤਰ ਆਈਆਂ ਨੇ। ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ। ਕਿਰਤੀ ਕਿਸਾਨ ਯੂਨੀਅਨ ਨੇ ਕਿਹਾ ਕਿ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਹੀ ਪਾਣੀਆਂ ਦੀ ਜਿਹੜੀ ਵੰਡ ਕੀਤੀ ਜਾਣੀ ਚਾਹੀਦੀ ਹੈ ਤੇ ਪਾਣੀਆਂ ਦੇ ਜੇਕਰ ਮਸਲੇ ਨੇ ਹਰਿਆਣਾ ਨੂੰ, ਦਿੱਲੀ ਨੂੰ ਜਾਂ ਰਾਜਸਥਾਨ ਨੂੰ, ਤਾਂ ਕੇਂਦਰ ਸਰਕਾਰ ਨੂੰ ਇਸ ਦਾ ਸਥਾਈ ਤੌਰ ਤੇ ਕੋਈ ਹੱਲ ਕਰਨਾ ਚਾਹੀਦਾ ਹੈ, ਜਿਵੇਂ ਕਿ ਸ਼ਾਰਦਾ ਯਮੁਨਾ ਲਿੰਕ ਨਹਿਰ ਦੀ ਉਸਾਰੀ ਕਰਕੇ ਇਸ ਦਾ ਹੱਲ ਕੀਤਾ ਜਾ ਸਕਦਾ ਹੈ। ਸੋ ਕਿਰਤੀ ਕਿਸਾਨ ਯੂਨੀਅਨ ਦੇ ਅਹੁਦੇਦਾਰਾਂ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਆਪਣਾ ਵਿਰੋਧਤਾ ਦੇ ਵਿੱਚ ਬਿਆਨ ਜਾਰੀ ਕੀਤਾ ਗਿਆ।
ਕਿਰਤੀ ਕਿਸਾਨ ਯੂਨੀਅਨ ਦੀ Punjab ਦੀ ਸੂਬਾ ਕਮੇਟੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣੇ ਨੂੰ ਜਿਹੜਾ ਫੌਰੀ ਵਾਧੂ ਪਾਣੀ ਛੱਡਣ ਦਾ ਜਿਹੜਾ ਫੈਸਲਾ, ਇਸ ਫੈਸਲੇ ਨੂੰ ਦੀ ਨਿਖੇਧੀ ਕਰਦੀ ਹੈ। ਇਹ ਫੈਸਲਾ Punjab ਨਾਲ ਧੱਕੇਸ਼ਾਹੀ ਹੈ ਔਰ ਇਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਭਾਜਪਾ ਦੀਆਂ ਸਰਕਾਰਾਂ Punjab ਨਾਲ ਧੱਕੇਸ਼ਾਹੀ ਕਰ ਰਹੀਆਂ। ਇੱਕ ਸਾਈਕਲ ਹੈ ਵੰਡ 'ਚ ਪਾਣੀ ਦਾ, ਜਿਹੜਾ 26 ਮਈ ਤੋਂ 26 ਮਈ ਤੱਕ ਦਾ, ਜੋ ਤੱਥ ਸਾਹਮਣੇ ਆ ਰਹੇ ਨੇ, ਹਰਿਆਣਾ ਆਪਣੀਆਂ ਲੋੜਾਂ ਦਾ ਪਾਣੀ ਵੱਧ ਵਰਤ ਚੁੱਕਾ। ਮਾਨਵੀ ਆਧਾਰ ਤੇ ਉਹ 4000 ਕਿਊਸਕ ਪਾਣੀ ਹੋਰ ਵੀ ਲੈ ਰਿਹਾ। ਹੁਣ ਉਹਦੇ ਵੱਲੋਂ 8500 ਕਿਊਸਕ ਦੀ ਮੰਗ ਕੀਤੀ ਜਾ ਰਹੀ ਹੈ ਔਰ ਇਹ ਵੀ ਉਸ ਸਮੇਂ ਜਦੋਂ Punjab ਦੇ ਵਿੱਚ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਲਗਭਗ ਸਿਰ ਤੇ ਹੈ ਬਿਜਾਈ। Punjab ਦੇ ਖੇਤਾਂ ਨੂੰ ਨਹਿਰੀ ਪਾਣੀ ਚਾਹੀਦਾ, ਸਾਡੀਆਂ ਨਹਿਰਾਂ ਜਿਹੜੀਆਂ ਉਹ ਸੁੱਕੀਆਂ ਪਈਆਂ ਨੇ, ਉਹਨਾਂ 'ਚ ਪਾਣੀ ਨਹੀਂ ਚੱਲ ਰਿਹਾ। ਅਜਿਹੇ ਸਮੇਂ ਅਜਿਹਾ ਫੈਸਲਾ ਅਸੀਂ ਸਮਝਦੇ ਹਾਂ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੀਤਾ ਗਿਆ। ਭਾਜਪਾ Punjab ਨਾਲ ਕਿਸਾਨ ਅੰਦੋਲਨ ਦੀ ਲਗਾਤਾਰ ਕਿੜ ਕੱਢ ਰਹੀ ਹੈ ਔਰ Punjab ਨਾਲ ਧੱਕੇਸ਼ਾਹੀ ਕਰ ਰਹੀ ਹੈ। ਅੱਛਾ, ਇਸ ਮਾਮਲੇ 'ਚ ਅਸੀਂ ਸਮਝਦੇ ਹਾਂ ਕਿ ਜ਼ਮੀਨ ਦੇ ਹੇਠਲਾ ਪਾਣੀ ਹਰ ਥਾਂ ਤੇ ਥੱਲੇ ਡਿੱਗ ਰਿਹਾ, ਹਰਿਆਣੇ 'ਚ ਵੀ ਥੱਲੇ ਡਿੱਗ ਰਿਹਾ, Punjab 'ਚ ਵੀ ਥੱਲੇ ਡਿੱਗ ਰਿਹਾ, ਪੱਛਮੀ ਯੂਪੀ 'ਚ ਵੀ ਥੱਲੇ ਡਿੱਗ ਰਿਹਾ। ਪਾਣੀ ਦੀਆਂ ਲੋੜਾਂ ਨੇ, ਅਸੀਂ ਸਮਝਦੇ ਹਾਂ, ਪਰ ਦਰਿਆਵਾਂ ਦਾ ਕੁਦਰਤੀ ਵਹਿਣ ਹੈ ਜਿਹੜਾ ਉਹ ਘਟਿਆ ਆ। ਇਸ 'ਚ ਬਹੁਤ ਸਾਰੀਆਂ ਪ੍ਰਸਥਿਤੀਆਂ ਜਿਹੜੀਆਂ ਸ਼ਾਮਲ ਹੋ ਚੁੱਕੀਆਂ ਨੇ। ਇਸ ਕਰਕੇ ਇਸ ਸਾਰੇ ਮਾਮਲੇ ਨੂੰ ਰਿਪੇਰੀਅਨ ਸਿਧਾਂਤ ਤਹਿਤ ਹੱਲ ਕਰਨ ਦੀ ਲੋੜ ਹੈ ਔਰ ਦਰਿਆਵਾਂ ਦੇ ਪਾਣੀ ਦੀ ਸੰਜਮੀ ਤੇ ਢੁਕਵੀਂ ਵਰਤੋਂ ਹੈ ਜਿਹੜੀ ਸੰਭਾਲ ਹੈ, ਉਹਦੀ ਵੀ ਕਰਨ ਦੀ ਲੋੜ ਹੈ। ਰਾਵੀ ਦਾ ਬਹੁਤ ਸਾਰਾ ਪਾਣੀ ਪਾਕਿਸਤਾਨ ਜਾ ਰਿਹਾ। ਮੰਤਰੀ ਗੁੰਮਰਾਹ ਕਰ ਰਹੇ ਨੇ, ਕੇਂਦਰ ਦੇ ਭਾਜਪਾ ਆਗੂ ਗੁੰਮਰਾਹ ਕਰ ਰਹੇ ਨੇ ਕਿ ਸਿੰਧ ਨਦੀ ਦਾ ਜਿਹੜਾ ਸਮਝੌਤਾ ਆ, ਪਾਣੀ ਰੋਕ ਦਿੱਤਾ ਗਿਆ ਆ। ਇਹ ਗੁੰਮਰਾਹ ਕਰੂ ਪ੍ਰਚਾਰ ਬੰਦ ਕੀਤਾ ਜਾਵੇ। Punjab ਨੂੰ ਇੱਕ ਵੱਡਾ ਵਿੱਤੀ ਪੈਕੇਜ ਦਿੱਤਾ ਜਾਵੇ ਤਾਂ ਜੋ ਅਸੀਂ ਰਾਵੀ ਦਾ ਜਿਹੜਾ ਪਾਣੀ ਅਜਾਈ ਜਾ ਰਿਹਾ ਉਸ ਨੂੰ ਵੀ ਵਰਤੋਂ 'ਚ ਲਿਆ ਸਕੀਏ ਔਰ ਫਸਲੀ ਵਿਭਿੰਨਤਾ ਲਈ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਹੈ ਜਿਹੜਾ ਉਹ ਪਹੁੰਚਦਾ ਕਰ ਸਕੀਏ। ਦੂਸਰੀ ਗੱਲ, ਸ਼ਾਰਦਾ ਆ ਗੰਗਾ ਦੀ ਟ੍ਰਿਬਿਊਟਰੀ, ਤਰਾਈ ਦਾ ਰੀਜਨ, ਉੱਤਰਾਖੰਡ ਦਾ ਰੀਜਨ ਸਾਰਾ ਬਰਬਾਦ ਕਰਦੀ ਆ। ਉਹਦਾ ਪਾਣੀ ਬੇਵਰਤੋਂ ਹੈ ਜਿਹੜਾ ਬਿਨਾਂ ਸੰਭਾਲ ਤੋਂ ਉਹ ਅਜਾਈ ਜਾ ਰਿਹਾ। ਉਸ ਪਾਣੀ ਨੂੰ ਕਿਸੇ ਤਰ੍ਹਾਂ ਵਰਤਣ ਦੇ ਵਿੱਚ ਲਿਆਉਣਾ ਚਾਹੀਦਾ। ਸ਼ਾਰਦਾ ਜਮਨਾ ਲਿੰਕ ਨਹਿਰ ਕੱਢ ਕੇ ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਰਾਜਸਥਾਨ ਤੇ ਦਿੱਲੀ ਦੀਆਂ ਪਾਣੀ ਦੀਆਂ ਲੋੜਾਂ ਪੂਰਾ ਕਰਨ ਲਈ ਕੇਂਦਰ ਸਰਕਾਰ ਨੂੰ ਸੰਬੰਧਿਤ ਸੂਬਿਆਂ ਨਾਲ ਗੱਲਬਾਤ ਦਾ ਰਸਤਾ ਖੋਲ੍ਹਣਾ ਚਾਹੀਦਾ, ਨਾ ਕਿ Punjab ਨਾਲ ਕਿੜ ਕੱਢਣ ਦੇ ਜਿਹੜੇ ਫੈਸਲੇ ਕਰਨੇ ਚਾਹੀਦੇ ਨੇ। ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਇਸ ਫੈਸਲੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਇਹ ਬਿਲਕੁਲ ਵੀ ਇਹ ਮਾਨਵੀ ਆਧਾਰ ਤੇ Punjab ਨਾਲ ਧੱਕਾ ਆ। Punjab ਦੇ ਹਿੱਤਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਅਣਡਿੱਠ ਕੀਤਾ ਜਾ ਰਿਹਾ। ਤਰਕ ਸੰਗਤ ਨਹੀਂ ਹੈ ਇਹ ਫੈਸਲਾ ਔਰ ਅਸੀਂ Punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ Punjab ਦੇ ਹਿੱਤਾਂ ਦੀ ਡਟਵੀਂ ਪੈਰਵੀ ਹੈ ਜਿਹੜੀ ਉਹ ਕੀਤੀ ਜਾਵੇ।